ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਸੋ ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਣ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਆਪਾਂ ਛੱਤ ਤੇ ਆ ਗਏ ਸੀ, 4:30 ਵਜੇ ਦਾ ਟਾਈਮ ਆ। ਆਪਾਂ ਮੁਰਗੇ ਜਿਹੜੇ ਖੋਲ੍ਹਣ ਜਾ ਰਹੇ ਹਾਂ ਹੁਣ, ਤੇ ਤੁਹਾਨੂੰ ਆਂਡਿਆਂ ਦੀ ਕਲੈਕਸ਼ਨ ਵੀ ਦਿਖਾਵਾਂਗੇ ਕਿ ਇਹਨਾਂ ਨੇ ਕਿੰਨੇ ਆਂਡੇ ਦਿੱਤੇ। ਸੋ ਵੀਡੀਓ ਨਾਲ ਅੰਤ ਤੱਕ ਜ਼ਰੂਰ ਬਣੇ ਰਹੋ। ਜਿਹੜੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਆਪਾਂ ਤੁਹਾਨੂੰ ਆਂਡਿਆਂ ਦੀ ਕਲੈਕਸ਼ਨ ਵੀ ਦਿਖਾਵਾਂਗੇ ਤੇ ਆਂਡੇ ਦਾ ਸਾਈਜ਼ ਵੀ ਚੈੱਕ ਕਰਾਵਾਂਗੇ ਕਿ ਕਿਸ ਸਾਈਜ਼ ਦੇ ਆਂਡੇ ਜਿਹੜੀਆਂ ਆਪਣੀਆਂ ਮੁਰਗੀਆਂ ਦੇ ਰਹੀਆਂ ਨੇ। ਸੋ ਵੀਡੀਓ ਨਾਲ ਅੰਤ ਤੱਕ ਜ਼ਰੂਰ ਬਣੇ ਰਹੋ। ਲਓ ਜੀ, ਆਪਾਂ ਇਹਨਾਂ ਨੂੰ ਪਹਿਲਾਂ ਤਾਂ ਖੋਲ ਦਿੰਨੇ ਆ। ਆਓ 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 ਆਓ। ਆ ਦੇਖੋ, ਆਉਂਦੀ ਇੱਧਰ ਚੜ ਗਈ ਪਹਿਲਾਂ। ਉਹ ਇਹਨਾਂ ਨੂੰ ਪਹਿਲਾਂ ਤਾਂ ਫੀਡ ਪਾ ਦਿੰਨੇ ਆਪਾਂ। ਆਓ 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 ਆਓ। ਫੀਡ ਖਾਣ ਲੱਗ ਗਈਆਂ। ਜਦੋਂ ਵੀ ਦੋਸਤੋ ਤੁਸੀਂ ਨੇ ਫੀਡ ਪਾਉਣੀ ਆ, ਫੀਡ ਤੁਸੀਂ ਇਦਾਂ ਦੇ ਇੱਕ ਬਾਕਸ ਜਿਹਾ ਰੱਖਣਾ ਗਾ, ਉਹ 'ਚ ਫੀਡ ਪਾਓ। ਜਦੋਂ ਆਪਾਂ ਫੀਡ ਥੱਲੇ ਡੋਲ ਦਿੰਨੇ ਆ, ਇੱਕ ਤਾਂ ਉਹ ਵੇਸਟ ਹੁੰਦੀ ਹੈਗੀ, ਦੂਸਰਾ ਜਿਹੜਾ ਮਿੱਟੀ ਘੱਟਾ ਲੱਗ ਜਾਂਦਾ ਉਹ 'ਚ, ਤੇ ਜਿਹੜਾ ਮੁਰਗੀਆਂ ਨੂੰ ਬਿਮਾਰੀ ਲੱਗਣ ਦੀ ਵੀ ਡਰ ਰਹਿੰਦਾ ਗਾ। ਸੋ ਇਸ ਤਰ੍ਹਾਂ ਇਹਨਾਂ ਨੂੰ ਫੀਡ ਪਾਉਣੀ ਚਾਹੀਦੀ ਹੈਗੀ। ਪਾਣੀ ਲਈ ਆਪਾਂ ਇਹ ਕੁੰਡਾ ਰੱਖਿਆ ਹੈਗਾ, ਕੁੰਡੇ 'ਚ ਪਾਣੀ ਮੈਂ ਪਹਿਲਾਂ ਹੀ ਪਾਤਾ ਸੀਗਾ ਆ ਕੇ। ਸੋ ਭੁੱਖੇ ਸੀ, ਖਾਣ ਲੱਗ ਗਏ। ਸੋ ਤੁਹਾਨੂੰ ਮੈਂ ਆਂਡਿਆਂ ਦੀ ਕਲੈਕਸ਼ਨ ਕਰਕੇ ਦਿਖਾਉਣੇ ਤੁਹਾਨੂੰ ਤੇ ਆਂਡੇ ਦਾ ਸਾਈਜ਼ ਵੀ ਚੈੱਕ ਕਰਾਵਾਂਗੇ, ਵੀਡੀਓ ਨਾਲ ਬਣੇ ਰਹੋ। ਆਪਾਂ ਫੀਡ ਵਾਲੇ 'ਚ ਹੀ ਆਂਡੇ ਪਾ ਲਾਂਗੇ। ਸੋ ਦੇਖਦੇ ਹਾਂ ਕਿੰਨੇ ਹੈਗੇ ਨੇ, ਕਿੰਨੇ ਨਹੀਂ। ਲਓ ਜੀ, ਇੱਧਰ ਤਾਂ ਸਾਰਾ ਖਾਲੀ ਆ। 4 ਤੇ 2 6 ਆਂਡੇ ਨੇ ਜੀ, ਤੁਸੀਂ ਦੇਖ ਸਕਦੇ ਹੋ 6 ਆਂਡੇ ਆਪਾਂ ਨੂੰ ਮਿਲੇ ਨੇ। 1, 2, 3, 4, 5 ਤੇ 1 6। ਲਓ ਜੀ, 6 ਆਂਡੇ ਜਿਹੜੇ ਆਪਾਂ ਨੂੰ ਅੱਜ ਖੁੱਡੇ ਚੋਂ ਮਿਲੇ ਨੇ। ਤੁਹਾਨੂੰ ਦੋਸਤੋ ਸਾਈਜ਼ ਚੈੱਕ ਕਰਾਉਣੇ ਅੱਜ।
ਦੋਸਤੋ, ਕਈ ਵੀਰ ਕਹਿ ਦਿੰਦੇ ਨੇ ਕਿ ਸਾਡੀਆਂ ਜਿਹੜੀਆਂ ਮੁਰਗੀਆਂ ਆਂਡੇ ਬਹੁਤ ਛੋਟੇ ਦਿੰਦੀਆਂ ਨੇ। ਤੁਸੀਂ ਦੇਖ ਸਕਦੇ ਹੋ ਆਂਡੇ ਦਾ ਸਾਈਜ਼। ਲਓ ਜੀ, ਪ੍ਰੋਪਰ ਜਿਹੜਾ ਸਾਈਜ਼ ਆਂਡੇ ਦਾ, ਆਪਾਂ ਇਹਨੂੰ ਛੋਟਾ ਨਹੀਂ ਕਹਿ ਸਕਦੇ। ਦੇਖੋ ਜੀ, ਇਹ ਵੀ ਦੋਸਤੋ ਮੈਂ ਤੁਹਾਨੂੰ ਇਸ ਵੀਡੀਓ 'ਚ ਗੱਲਬਾਤ ਦੱਸੂੰਗਾ ਕਿ ਕਿਸ ਤਰ੍ਹਾਂ ਜਿਹੜਾ ਮੁਰਗੀ ਤੋਂ ਆਪਾਂ ਸਹੀ ਸਾਈਜ਼ ਦਾ ਅੰਡਾ ਲੈ ਸਕਦੇ ਹਾਂ। ਜਿਹੜਾ ਸਹੀ ਸਾਈਜ਼ ਦਾ ਅੰਡਾ ਹੁੰਦਾ, ਜਿਹੜਾ ਉਹਦਾ weight ਹੈਗਾ, ਉਹ ਤਾਂ ਹੁੰਦਾ 50 ਗ੍ਰਾਮ ਦੇ ਕਰੀਬ, 50 ਤੋਂ 55 ਗ੍ਰਾਮ ਦੇ ਕਰੀਬ। ਤੇ ਜਿਹੜਾ ਕਲਰ ਹੁੰਦਾ ਜਿਹੜਾ ਦੇਸੀ ਅੰਡੇ ਦਾ, ਉਹ ਤੁਸੀਂ ਦੇਖ ਸਕਦੇ ਹੋ ਪ੍ਰੋਪਰ ਬਰਾਊਨ। ਕਈ ਇਸ ਕਲਰ ਦੇ ਵੀ ਦੇਖੋ, ਆਹ ਹਲਕਾ ਬਰਾਊਨ ਆ, ਆਹ ਥੋੜ੍ਹਾ ਡਾਰਕ ਬਰਾਊਨ ਆ ਗਿਆ। ਇਦਾਂ ਦੇ ਅੰਡੇ ਹੁੰਦੇ ਨੇ। ਤੁਸੀਂ ਘਬਰਾਇਓ ਨਾ ਵੀ ਇਦਾਂ ਦੇ ਅਗਰ ਚਿੱਟਾ ਜਿਹਾ ਅੰਡਾ ਥੋੜ੍ਹਾ ਜਿਹਾ, ਤਾਂ ਉਹ ਵੀ ਦੇਸੀ ਅੰਡਾ ਹੀ ਹੁੰਦਾ। ਕਈ ਵੀਰ ਕਹਿੰਦੇ ਨੇ ਇਦਾਂ ਦੇ ਮੁਰਗੀਆਂ ਅੰਡੇ ਦਿੰਦੀਆਂ ਨੇ, ਪਰ ਨਹੀਂ, ਇਹ ਸਹੀ ਅੰਡਾ। ਤੁਸੀਂ ਸਾਈਜ਼ ਦੇਖੋ। ਸੋ ਆਪਾਂ ਜਿਹੜੀ ਇਹ ਸਾਈਜ਼ ਦੀ ਗੱਲਬਾਤ ਕਰਦੇ ਕਿ ਇਹ ਸਾਈਜ਼ ਦੇ ਅੰਡੇ ਮੁਰਗੀਆਂ ਕਿਵੇਂ ਦਿੰਦੀਆਂ ਨੇ। ਸੋ ਵੀਡੀਓ ਨਾਲ ਬਣੇ ਰਹੋ। ਸੋ ਇੱਕ ਤਾਂ ਦੋਸਤੋ ਇਹ ਛੋਟੇ ਅੰਡੇ ਉਦੋਂ ਦਿੰਦੀਆਂ ਨੇ ਜਦੋਂ ਮੁਰਗੀਆਂ ਆਂਡੇ ਦੇਣ ਸਟਾਰਟ ਹੁੰਦੀਆਂ ਨੇ, ਸਟਾਰਟ ਕਰਦੀਆਂ ਨੇ ਅੰਡੇ ਦੇਣੇ। ਉਦੋਂ ਜਿਹੜਾ ਆਂਡੇ ਦਾ ਸਾਈਜ਼ ਆ ਉਹ ਛੋਟਾ ਹੁੰਦਾ। ਘੱਟੋ ਘੱਟ ਮੁਰਗੀ 8 ਤੋਂ 10 ਅੰਡੇ ਜਿਹੜੇ ਉਹ ਛੋਟੇ ਦਿੰਦੀ ਹੈਗੀ। ਉਹ 'ਚ ਘਬਰਾਉਣ ਦੀ ਲੋੜ ਨਹੀਂ ਬਿਲਕੁਲ ਵੀ, ਜੇਕਰ ਛੋਟੇ ਅੰਡੇ ਦਿੰਦੀਆਂ ਨੇ ਮੁਰਗੀਆਂ। ਜੇਕਰ ਵੱਡੀਆਂ ਹੋ ਕੇ ਵੀ ਛੋਟੇ ਅੰਡੇ ਦਿੰਦੀਆਂ ਨੇ, ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਤੁਸੀਂ ਕੈਲਸ਼ੀਅਮ ਪਾ ਸਕਦੇ ਹੋ। ਉਸ ਕੈਲਸ਼ੀਅਮ ਦਾ ਨਾਮ ਹੈ ਔਸਤੋਵਿਟ। ਉਹ ਮਾਰਕੀਟ 'ਚੋਂ 150 ਰੁਪਏ ਦਾ ਮਿਲ ਜਾਂਦਾ 1 ਲੀਟਰ। ਉਹ ਤੁਸੀਂ ਲਿਆ ਕੇ ਇਹਨਾਂ ਨੂੰ ਪਾ ਸਕਦੇ ਹੋ। ਦੂਸਰਾ ਦੋਸਤੋ, ਜਦੋਂ ਆਪਾਂ ਇਹਨਾਂ ਨੂੰ ਫੀਡ ਵਗੈਰਾ ਪਾਉਣੀ ਆ, ਉਹ ਜ਼ਿਆਦਾ ਗਿਣਤੀ ਮਿਣਤੀ ਕਰਕੇ ਨਾ ਪਾਓ। ਜੇਕਰ ਤੁਹਾਡੀਆਂ ਮੁਰਗੀਆਂ ਆਂਡੇ ਛੋਟੇ ਦੇ ਰਹੀ ਨੇ ਤਾਂ ਫੀਡ ਦੀ ਜਿਹੜੀ ਕੁਆਂਟਿਟੀ ਆ ਥੋੜ੍ਹੀ ਜਿਹੀ ਵਧਾ ਦਿਓ, ਮਤਲਬ ਕਿ ਫੀਡ ਥੋੜ੍ਹੀ ਜਿਹੀ ਇਹਨਾਂ ਨੂੰ ਵੱਧ ਪਾਉਣ ਲੱਗ ਜਾਓ ਤੁਸੀਂ। ਜਦੋਂ ਆਪਾਂ ਫੀਡ ਘੱਟ ਪਾਉਣੇ ਆ, ਉਦੋਂ ਵੀ ਜਿਹੜਾ ਆਂਡੇ ਦਾ ਸਾਈਜ਼ ਆ ਉਹ ਘੱਟ ਜਾਂਦਾ ਗਾ। ਸੋ ਇੱਕ ਤਾਂ ਜਦੋਂ ਆਪਾਂ ਇਹਨਾਂ ਨੂੰ ਫੀਡ ਪਾਉਣੀ ਆ, ਉਦੋਂ ਖਾਸ ਧਿਆਨ ਰੱਖਣਾ ਕਿ ਜਿਹੜੀ ਫੀਡ ਦੀ ਕੁਆਂਟਿਟੀ ਥੋੜ੍ਹੀ ਜਿਹੀ ਆਪਾਂ ਵੱਧ ਰੱਖਣੀ ਆ। ਦੂਸਰਾ, ਜਦੋਂ ਮੁਰਗੀ ਦਾ ਐਨਵਾਇਰਮੈਂਟ ਸਹੀ ਹੋਊਗਾ, ਇਹਨਾਂ ਨੂੰ ਸਹੀ ਤਰੀਕੇ ਨਾਲ ਆਪਣਾ ਰੱਖ ਰਖਾਵ ਹੋਊਗਾ, ਉਦੋਂ ਜਿਹੜੀ ਮੁਰਗੀ ਜਿਹੜੀ ਸਟ੍ਰੈਸ ਫਰੀ ਰਹੂਗੀ, ਉਦੋਂ ਆਂਡਾ ਐਟੋਮੈਟਿਕ ਆਂਡੇ ਦਾ ਸਾਈਜ਼ ਵੱਡਾ ਹੋ ਜਾਂਦਾ ਗਾ। ਸੋ ਇਹ ਗੱਲਾਂ ਦਾ ਆਪਾਂ ਨੂੰ ਖਾਸ ਧਿਆਨ ਰੱਖਣਾ ਚਾਹੀਦਾ ਗਾ। ਜਿਹੜੀ ਖਾਸ ਇਹ 'ਚ ਮੇਨ ਗੱਲ ਆ, ਉਹ ਹੈ ਕਿ ਜਿਹੜਾ ਆਪਾਂ ਨੇ ਫੀਡ ਆ, ਉਹ ਫੀਡ ਥੋੜ੍ਹੀ ਜਿਹੀ ਇਹਨਾਂ ਨੂੰ ਵੱਧ ਪਾਉਣੀ ਆ ਜੇਕਰ ਆਪਣੀਆਂ ਮੁਰਗੀਆਂ ਆਂਡੇ ਛੋਟੇ ਦੇ ਰਹੀਆਂ ਨੇ। ਤੁਸੀਂ ਆਪਣੇ ਜਿਹੜੇ ਮੁਰਗੀਆਂ ਦੇ ਆਂਡੇ ਨੇ ਤੁਸੀਂ ਚੈੱਕ ਕੀਤੇ ਨੇਗੇ, ਸਾਰੇ 50 ਗ੍ਰਾਮ ਤੋਂ ਉੱਪਰ ਦੇ ਆਂਡੇ ਨੇਗੇ, ਕੋਈ ਵੀ ਆਂਡਾ ਛੋਟਾ ਨਹੀਂ ਹੈਗਾ।
ਜਿਹੜਾ ਆਪਣਾ ਰੱਖ ਰਖਾਵ ਤੁਸੀਂ ਦੋਸਤੋ ਦੇਖ ਰਹੇ ਹੋ ਕਿ ਆਪਣਾ ਛੱਤ ਤੇ ਜਿਹੜਾ ਇਹਦਾ ਸੈਟਅਪ ਬਣਾਇਆ ਹੋਇਆ, ਜਿਹੜਾ ਹਵਾ ਦਾ ਸੰਚਾਰ ਵੀ ਬਿਲਕੁਲ ਪ੍ਰੋਪਰ ਹੈਗਾ। ਰਾਤ ਨੂੰ ਆਪਾਂ ਇਹਨੂੰ ਢੱਕ ਦਿੰਦੇ ਆਂਗੇ। ਜਿਹੜੀ ਹਵਾ ਦੀ ਕ੍ਰੋਸਿੰਗ ਇਹਨਾਂ ਦੇ ਖੁੱਡੇ 'ਚ ਹੋਣੀ, ਉਹ ਵੀ ਬਹੁਤ ਜ਼ਰੂਰੀ ਆ। ਇਹ ਛੋਟੀਆਂ ਛੋਟੀਆਂ ਗੱਲਾਂ ਦੇ ਜਦੋਂ ਆਪਾਂ ਧਿਆਨ ਰੱਖਦੇ ਹਾਂ, ਤਾਂ ਜਿਹੜੀ ਮੁਰਗੀਆਂ ਆਂਡੇ ਗਿਣਤੀ ਵੀ ਵਧਾਉਂਦੀਆਂ ਨੇ ਤੇ ਜਿਹੜਾ ਆਂਡੇ ਦਾ ਸਾਈਜ਼ ਵੀ ਵੱਧਦਾ ਗਾ। ਸੋ ਇਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਕਰ ਲਓ। ਜਿਹੜੇ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਘੰਟੀ ਦੇ ਬਟਨ ਨੂੰ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਅਗਰ ਤੁਸੀਂ ਕਿਸੇ ਵੀ ਵਿਸ਼ੇ ਤੇ ਵੀਡੀਓ ਬਣਵਾਉਣੀ ਚਾਹੁੰਦੇ ਹੋ, ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਉਸ ਵਿਸ਼ੇ ਤੇ ਵੀ ਵੀਡੀਓ ਬਣਵਾ ਸਕਦੇ ਹੋ। ਆਪਾਂ ਉਸ ਵਿਸ਼ੇ ਤੇ ਵੀਡੀਓ ਬਣਾ ਦੇਵਾਂਗੇ। ਸੋ ਬਹੁਤ ਸਾਰੇ ਵੀਰਾਂ ਦਾ ਬਹੁਤ ਪਿਆਰ ਮਿਲਦਾ ਗਾ, ਕਮੈਂਟ ਕਰਕੇ ਜਾਣਕਾਰੀ ਵੀ ਵੀਰ ਲੈਂਦੇ ਨੇ। ਸੋ ਸਾਰੇ ਵੀਰਾਂ ਦਾ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਵੱਧ ਤੋਂ ਵੱਧ ਕਰਿਆ ਕਰੋ। ਸੋ ਅਖੀਰ ਵਿੱਚ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।